ਅੱਛਾ ਬੱਕਰਾ ਫੇਰ ਤਾਂ ਮੈਂ ਮੈਨੂੰ ਕੀ ਪਤਾ, ਮੈਂ ਦੇਖਿਆ।
ਓਏ ਇਹਨੇ ਤਾਂ ਦੇਖਿਆ ਲਕੀਰ ਨੇ।
मैं तो पटिया बोल के
ਇਹਦਾ ਪਟੀਆ ਲੈ ਰਿਹਾ। ਆ ਜਾ ਬਾਈ ਆ ਜਾ।
ਨਹੀਂ ਆਏ ਰਾਜੂ।
ਓਏ ਆ ਤਾਂ ਪਸੰਦ ਹੈ।
ਰੇਟ ਨਹੀਂ ਬਣਦਾ ਆਪਣੇ
ਚੱਲ ਰੇਟ ਨੂੰ ਮਾਰ ਲਾਂਗੇ ਮੱਥਾ ਬਿੰਦ ਹੋਰ।
ਘਾਟ ਤਾਂ ਲਾਤਾ ਇੱਕ ਤਾਂ ਕਹਿੰਦੇ ਹੁਣ।
ਬਾਈ ਮੇਰੀ ਗੱਲ ਸੁਣ ਲੈ, ਇੱਕ ਗੱਲ ਐ ਸਮਝ ਲੈ ਵੀ ਇੱਕ ਚੋਂ ਨਫਾ ਨਹੀਂ ਕਮਾਇਆ, ਜਿੰਨੇ ਦੀ ਲਈ ਆ ਉਨੇ ਦੀ ਦੇ ਦੇ।
ਹਾਂ ਰਾਜੂ ਯਾਰ ਲਿਖਾਈ ਵੀ ਪਾਈ ਆ, ਦਲਾਲੀ ਵੀ ਦਿੱਤੀ ਆ, ਸਾਰਾ ਕੁਝ ਹੀ ਆ। ਉੱਥੋਂ ਪਿੰਡ ਲੈ ਕੇ ਗਿਆ, ਪਿੰਡੋਂ ਘਰੇ ਲੈ ਕੇ ਆਇਆ ਰਾਜੂ।
ਯਾਰ ਰਹਿਣ ਦੇ ਰਾਜੂ, ਕਾਹਨੂੰ
ਸਾਲਾ ਵਿੱਚੋਂ ਜੇ ਪੰਜ ਚਾਰ ਸੌ ਬਚੇ ਹੀ ਨਾ, ਫਿਰ ਕੰਮ ਕਰਨ ਦਾ ਕੀ ਫਾਇਦਾ?
ਕਾਹਨੂੰ ਮੱਥਾ ਮਾਰਦਾ, ਹੱਡ ਨਾ ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਅੱਜ ਤੈਨੂੰ ਕੁਛ ਨਹੀਂ ਬਚਦਾ, ਇਹ ਚੋਂ ਬੱਥ ਦੇ ਦੇ।
ਬਸ ਪਾਣੀ ਲਾ ਦੇ ਤਾਂ ਕਰਦਾ
ਉਹ ਪੱਠ ਵੀ ਤਕੜੀ ਐ।
ਫਿਰ ਆਪਾਂ ਰੁਪਈਏ ਬਹੁਤ ਲਾ ਦੇ ਰਾਜੂ,
ਹੈਂ
ਉਹ ਵੀਰੇ ਇੱਥੇ ਜੇ ਚੰਗੀ ਚੀਜ਼ ਲਾਉਣੀ ਆ, ਰੁਪਈਏ ਬਹੁਤ ਨਹੀਂ ਲੱਗੇ।
ਬਹੁਤ ਆ ਯਾਰ, ਫਿਰ ਬਹੁਤ ਲੱਗ ਗਏ ਜੀ।
ਅਹੀ ਜੀਆਂ ਪੱਠਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਨੂੰ ਭਾਲੀਆਂ ਨਹੀਂ ਇੱਥੇ ਆਉਂਦੀਆਂ।
ਇਹ ਉਹ ਤਾਂ
ਇਹਦਾ ਮੰਡੀ ਮੰਡੀ ਦੇ ਮਾਹੌਲ ਨਾਲ ਚੱਲਦਾ
ਕਿੰਨੇ ਲਾ ਗਏ ਆਪਾਂ ਪਹਿਲਾਂ?
ਗਿਆਰਾਂ ਲਾਇਆ
ਹੈ।
ਹੈਂ ਹਾਂ ਗਿਆਰਾਂ ਲਾ ਗਏ।
ਗਿਆਰਾਂ।
ਤੈਨੂੰ ਦੱਸਾਂ
ਇਹ ਕਹਿੰਦਾ ਮੈਂ ਬਾਰਾਂ ਦੀ ਖਰੀਦ ਹੈ, ਨੇਮ ਚੱਕ ਗਿਆ।
ਇੱਥੇ ਫਿਰਦਾ ਯਾਰ, ਮੈਨੂੰ ਕਿਉਂ ਅਲੱਗ ਪੁੱਛ ਲਓ ਯਾਰ ਤੁਸੀਂ, ਮੇਰੇ ਤੇ ਨਹੀਂ ਯਕੀਨ ਤੁਸੀਂ ਪੁੱਛ ਲਓ।
ਓਏ ਖੜ ਓਏ ਆੜੀ ਉਰੇ ਆ। ਐ ਹੁਣ ਇਹ ਸਿਆਣਾ ਬੈਣਾ ਝੂਠ ਤਾਂ ਨਹੀਂ ਬੋਲਦਾ।
ਆਪਾਂ ਆਪਾਂ ਕਾਹਦੇ ਪਿੱਛੇ
ਨਹੀਂ ਉਹ ਤਾਂ ਠੀਕ ਆ ਰਾਜੂ, ਆਪਾਂ ਆਪਾਂ ਇੰਨਾ ਪੈਸਾ ਆਪਣੇ ਕੋਲ ਇੰਨਾ ਬਜਟ ਨਹੀਂ ਹੈਗਾ ਜੀ।
ਮੇਰੀ ਸੁਣ ਗੱਲ, ਖਰਚਾ ਮਰ ਜਾ।
ਆਜੋ ਆਪਾਂ ਤਾਂ ਉੱਥੋਂ ਤੱਕ ਜੇ ਮਿਲਦਾ ਤਾਂ ਦੇਖ।
ਪੈਸੇ ਨਹੀਂ ਹੈਗੇ, ਪੈਸੇ ਮੁੱਕ ਗਏ।
ਹਾਂ ਪੈਸੇ, ਹਾਂ ਪੈਸੇ।
ਹੁਣ ਮੈਂ ਪੈਸੇ ਮੁੱਕ ਗਏ ਯਾਰ। ਹੋਰ ਵਿਚਾਰੇ ਦੇ ਪੈਸੇ ਮੁੱਕ ਗਏ। ਲੈ ਚੀਜ਼ ਮੈਂ ਸਾਰੀ ਉਮਰ ਹੋ ਗਈ ਚੀਜ਼ਾਂ ਹੀ ਦੇਖਦਾ ਰਿਹਾ।
ਕਬੂਤਰੀ ਆ ਜੀ,
ਹੈਂ ਕੀ ਲਾਵਾਂ ਯਾਰ, ਤਾਂ ਤਾਂ ਉਹੀ ਪੈਰ ਕੱਢਤੇ ਸਾਡੇ।
ਲਾਓ ਕੁਛ। ਨਹੀਂ
ਕਬੂਤਰੀਆਂ ਦੇਖਦੇ ਦੇਖਦੇ ਮੈਂ ਬੁੜਾ ਹੋ ਗਿਆ।
ਨਹੀਂ ਲਾਓ ਜੀ।
ਅੱਧੀਆਂ ਕਬੂਤਰੀਆਂ ਮਾਰ ਖਪਾਤੀਆਂ, ਕੁਛ ਖਾਤੀਆਂ, ਕੁਛ ਖਾਤਮਾ ਕਰਾਤਾ ਕਬੂਤਰੀਆਂ ਦਾ। ਹੈਂ ਜੀ ਭਲਿਆ ਲੋਕਾ, ਕੋਈ ਮੁੱਲ ਮੰਗ ਮਾਲ ਦਾ, ਮਾਲ ਵੇਚਣ ਵਾਲੀ ਗੱਲ ਕਰ ਜੇ ਵੇਚਣੀ।
ਉਹ ਵੇਚਦੇ ਨਹੀਂ।
ਭਾਈ ਪਸੰਦ ਕਰੋ ਬਾਈ ਕਿਹੜਾ ਤੂੰ ਮੇਮ ਆ ਜਾ ਓਏ ਆਮਨੇ।
ਦੇਖ ਭਾਈ ਆਪਣੇ ਬਹੁਤ ਵਧੀਆ ਲੱਗਾ। ਠੀਕ ਗੱਲ ਸੱਤਾਂ ਆ।
ਥਾਂ ਹੋਊ ਜੇ ਤਾਂ ਹੀ ਹੋਊ, ਜੇ ਥਣੇ ਨਹੀਂ ਹੋਊ ਨਾ ਪੱਠ ਨਾ ਬੱਕਰਾ।
ਹਾਂ
ਫੇਰ ਦਸ ਫਿਰ ਕੈ ਪੈਸਿਆਂ ਦੀ ਹੈ?
ਤੁਸੀਂ ਦੱਸੋ ਜੀ।
ਹਾਂ ਬਾਈ ਪਸੰਦ ਹੈ ਤੈਨੂੰ ਬਾਈ?
ਠੀਕ ਆ, ਕਿਆ ਬਈ ਪਸੰਦ ਆ?
हाँ हाँ
ਚੱਲ ਲਾ ਰਾਜੂ ਰੇਟ ਫਿਰ।
ਬਾਈ ਇੱਕੇ ਦਾ ਦੇ ਸਹੀ ਜੀ ਗੱਲ।
ਨਲਗਾਈਆਂ ਤੁਸੀਂ ਦੱਸੋ ਜੀ।
ਫਿਰ ਬਾਰਾਂ ਦੀ ਤਾਂ ਹੈ ਨਹੀਂ ਛੋਟੇ ਭਾਈ, ਬਾਰਾਂ ਦੀ ਤਾਂ ਹੈ ਨਹੀਂ।
ਹਾਂਜੀ
ਮੇਰੀ ਸੁਣਦਾ ਗੱਲ, ਟਪਾਰ ਨਾ ਮਾਰਾਂ, ਸੱਤ ਹਜ਼ਾਰ ਦੀ ਦੇ ਪੱਠ।
ਹਾਂਜੀ। ਬਸ ਠੀਕ ਹੈ। ਨਹੀਂ ਠੀਕ ਹੈ।
ਤੇਰੇ ਨਾਲ ਟਪਾਰ ਵਾਲੀ ਗੱਲ ਨਹੀਂ ਮੈਨੇ ਕਰੀ, ਸੱਤ ਹਜ਼ਾਰ ਦੀ ਮੇਮ ਨਹੀਂ ਦੇ ਦੇ।
ਨਹੀਂ, ਇੰਨੇ ਦੀ ਨਹੀਂ।
ਪੰਜ ਨਹੀਂ ਕਿਹਾ, ਛੇ ਨਹੀਂ ਕਿਹਾ।
ਲਿਜਾਣੀ ਤੁਸੀਂ?
ਹਾਂ ਲਿਜਾਣੀ ਹੈ।
ਗਿਆਰਾਂ ਹਜ਼ਾਰ ਦੀ ਪਾ ਲਓ।
ਤੈਂ ਦੇਣੀ ਹੈ ਪੱਠ?
ਹਾਂਜੀ।
ਅੱਠ ਹਜ਼ਾਰ ਦੀ ਦੇਣੀ ਹੈ, ਹੁਣ ਮਰਜ਼ੀ ਤੇਰੀ। ਐਡਾ ਦਾਮ ਵਾਲੀ ਗੱਲ ਨਹੀਂ ਹੈਗੀ।
ਦਸ ਦੀ ਪਾ ਲਾ ਲੈ।
ਐ ਕਿਵੇਂ ਪਾਲਾ,
ਹਾਂ ਚੱਲ।
ਉਹ ਅਗਲਾ ਨਹੀਂ ਚੱਲਦਾ।
ਮੁੱਲ ਸਹੀ ਲਾਓ ਜੀ ਫਿਰ।
ਬਸ ਲਾਤਾ ਬਸ ਜਾਇਜ਼ ਹੀ ਲਾ
ਮੈਂ ਤਾਂ ਗੱਲ ਸੁਣਦਾ, ਪੰਜ ਸੌ ਤਿੱਥੋਂ ਦੋ ਸੌ ਰੁਪਇਆ ਕਹਿ ਕੇ ਲੈਣਾ, ਇੱਕ ਰੁਪਿਆ ਘੱਟ ਨਹੀਂ ਲੈਂਦਾ ਮੈਂ।
ਵੱਧ ਲਾਤਾ।
ਕੋਈ ਗੱਲ ਨੀ।
ਹਾਂ ਪਿੱਛੋਂ ਕਹਿੰਦੇ ਮੈਨੂੰ ਕਿਹੜਾ ਬਾਬਾ ਕਿਹਾ ਸੀ, ਬਾਬਾ ਕਿਹੜਾ ਉਹੀ ਫਿਰਦਾ ਬਈ, ਬਾਬਾ ਤੁਹਾਡੇ ਮਰੀ ਫਿਰਦਾ।
ਬਸ ਦਸ ਦੀ ਪਾ ਲਓ।
ਨਹੀਂ ਪੈਂਦੀ। ਖੜ ਓਏ ਖੜ ਮੁੰਡਿਆ, ਲੌਰਾਂ ਕਰ ਪੱਠ ਵੇਚਤੀ ਤੇਰੀ। ਹੁਣ ਚੁੱਪ ਕਰ ਜੀ, ਚੁੱਪ ਕਰ ਜੀ, ਨਹੀਂ ਮੈਂ ਭੱਜੂਗਾ। ਪੂਰੀ ਸਾਢੇ ਅੱਠ ਦੀ ਹੋ ਗਈ।
ਨਹੀਂ।
ਲਾ ਫੜਾ ਜੀ, ਖੜਦਾ ਮੈਂ ਵੀ ਨਹੀਂ। ਆ ਜਾ ਬਾਈ।
ਆ ਵੇਖ ਲਓ।
ਹਾਂ ਲਿਆ ਲਿਆ, ਹੂੰ ਦੇਖਿਆ ਪਹਿਲੀ
ਚਲਾ ਵਾਹ ਚਲਾ ਆ ਚਲਾ।
ਆਇਆ ਨੌ ਦੀ ਲਾਇਆ।
ਨਾ ਬਾਈ, ਦਿਓ ਪੈਸੇ।
ਪੈਸੇ ਦੇ ਦੇ।
ਮੈਂ ਵੀ ਨਹੀਂ ਮਰਵਾਉਂਦਾ, ਗਲਤ ਨਹੀਂ ਕੰਮ ਕਰਨਾ ਵਪਾਰੀ ਨਾਲ, ਨਾ ਤੇਰੇ ਨਾਲ
ਆਨੇ ਮੋਹਣੀ ਦਾ ਟਾਈਮ ਪਹਿਲੇ ਨਾ।
ਗਲਤ ਕੰਮ ਮੈਂ ਕਿਉਂ ਕਰਾਂ? ਮੈਂ ਦੁਨੀਆ ਨਾਲ ਲੰਬੇ ਸਿਰੇ ਨਹੀਂ ਵਰਤਣਾ। ਇੱਕ ਦਿਨ ਦਾ ਖੇਡ ਥੋੜੀ ਹੈ ਵੀ ਹੱਥਾਂ ਨੂੰ ਪਊਆ ਲਾਇਆ, ਚੱਲ ਮੇਰੇ ਭਾਈ ਲੈ ਲੈ ਰਜਾਈ।
ਇਹ ਤਾਂ ਗੱਲ।
ਨਾ ਆਪਾਂ ਡਰਦੇ ਡਰਦੇ ਐ ਬਿਨਾਂ ਮਤਲਬ ਭਾਵੇਂ ਸੂਲਾਂ ਤੇ ਸਹੀ ਆ।
ਹਾਂ
ਕਿਉਂ ਜੀ?
ਗੂਗਲ ਯਾਰ ਕਰਨੇ ਪੈਣਗੇ ਸਾਡੇ ਕੋਲ, ਅਸੀਂ ਕੈਸ਼ ਕੈਸ਼ ਲੱਗ ਗਿਆ ਹੈ।
ਉਹ ਕਢਾ ਕੇ ਦੇ ਦੇ ਮੈਨੂੰ। ਕਢਾ ਕੇ ਦੇ ਦੇ ਫਿਰ।
ਕਿੱਥੋਂ ਇੱਥੇ ਨਿਕਲ ਜਾਂਦੇ ਆ?
ਉਹ ਤੇ ਨਿਕਲ।
ਹਾਂ ਚੱਲ,
ਬਸ ਠੀਕ ਆ, ਬਸ ਕਢਾ ਦੇ ਤੇਰਾ ਖੜਾ ਹੋਊਗੀ ਨਾ ਆਪਣੇ ਕੋਲ।
ਕਢਾ ਕੇ ਦੇ ਦੇ। ਹਾਂ।
ਮੈਨੂੰ ਪੈਂਡਾ ਛਡਾਉਣ ਦੇ ਥੋਥੋਂ, ਆਪੇ ਭੁਗਤਦੇ ਰਹੋ ਫਿਰ।
ਬਸ ਠੀਕ ਹੈ।
ਮੇਰੀ ਦਲਾਲੀ ਤੂੰ ਦੇ ਦੇ ਇਹਦੇ ਦੀ। ਤੁਹਾਡਾ ਲੰਬਾ ਕੇਸ, ਉੱਥੇ ਪੈਸੇ ਕਢਾਉਣ ਤੇ ਟਾਈਮ ਲੱਗੂ, ਮੈਨੂੰ ਇੰਨਾ ਟਾਈਮ ਕਿੱਥੇ ਹੈ?
ਕੋਈ ਨਹੀਂ,
ਮੈਂ ਤਾਂ ਲੋਕਾਂ ਨੂੰ ਮਾਲ ਦਵਾਉਣਾ। ਕਿਉਂ ਜੀ?
ਠੀਕ ਹੈ।
ਹੈ ਵੀਰੇ ਮੈਨੂੰ ਦੋ ਸੌ ਰੁਪਏ।
ਤੇਰੇ ਬਾਬਾ ਦੋ ਬੱਚੇ ਆ।
ਇਹਦੇ ਗੱਲ ਕਹੇ ਬੱਚੇ ਨੇ। ਕਿਉਂ ਜੀ? ਹੈਂ ਆ ਠੀਕ ਹੈ ਪੱਠ। ਇਹ ਕੈਸੂਏ ਹੈ ਜੀ, ਕੈਸੂਏ ਹੈ। ਅੱਛਾ
ਭਾਈ ਅੱਗੇ ਲਾ। ਆ ਬੱਚੇ।
ਆ ਜਾਓ ਜੀ।
ਕੀ ਆ ਨਾ ਪਸੰਦ ਹੈ।
ਕਿਉਂ ਜੀ ਪਸੰਦ ਹੈ? ਪੁੱਛ ਲੈਣੇ ਪਹਿਲਾਂ, ਬੱਚੇ ਲਾ ਕੇ ਦਿਖਾਈ ਬਾਈ ਥੱਲੇ ਵੀ ਚੱਲਦੀ ਹੈ। ਕੀ ਗੱਲ ਬਾਈ ਲੈਂਦੀ ਕਿਉਂ ਨਹੀਂ?
ਚੱਲੂਗੀ।
ਹੈ
ਚੱਲਦੀ ਆ ਬੱਚੇ।
ਇਹ ਚਾਹੁੰਦੇ ਨਹੀਂ ਆਪ ਖਾਣੀ।
ਬੱਚਿਆਂ ਕਨੇ ਨਹੀਂ ਝਾਕਦੀ। ਇਹ ਕੰਮ 'ਚ ਵੀ ਰਾਜ ਹੈ, ਅਗਲੇ ਨੂੰ ਪੈਸੇ ਲਵਾ ਕੇ ਦਵਾਉਣੀ ਹੈ। ਆਪਾਂ ਗਲਤ ਕੰਮ ਕਿਉਂ ਕਰੀਏ?